ਸਟਾਰਟ। ਮਨੁੱਖੀ ਰਿਸ਼ਤਿਆਂ ਵਾਂਗ ਕਈ ਵਾਰ ਦੇਸ਼ਾਂ ਦਰਮਿਆਨ ਵੀ ਅਜਿਹਾ ਕੁਝ ਵਾਪਰਦਾ ਹੈ ਜੋ ਭਾਵੁਕਤਾ ਦੀਆਂ ਹੱਦਾਂ ਛੂੰਹਦਾ ਹੈ ਡੰਡੀ। ਪਿਛਲੇ ਦਿਨੀਂ ਅਜਿਹੇ ਹੀ ਭਾਵੁਕ ਪਲ ਉਦੋਂ ਦੇਖਣ ਨੂੰ ਮਿਲੇ ਜਦੋਂ ਲਹਿੰਦੇ ਪੰਜਾਬ ਪਾਕਿਸਤਾਨ ਦੀ ਮੁੱਖ ਮੰਤਰੀ ਮਰੀਅਮ ਨਵਾਜ਼ ਨੇ ਗੁਰੂ ਨਾਨਕ ਦੇਵ ਜੀ ਦੇ ਆਖ਼ਰੀ ਸਮੇਂ ਦੀ ਯਾਦ ਵਿੱਚ ਭਾਰਤੀ ਸਰਹੱਦ ਦੇ ਨੇੜੇ ਬਣੇ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਵਿੱਚ ਹਾਜ਼ਰੀ ਭਰੀ ਡੰਡੀ। ਮਰੀਅਮ ਦੇ ਪਿਤਾ ਨਵਾਜ਼ ਸ਼ਰੀਫ਼ ਪਾਕਿਸਤਾਨ ਦੇ ਤਿੰਨ ਵਾਰ ਪ੍ਰਧਾਨ ਮੰਤਰੀ ਰਹਿ ਚੁੱਕੇ ਹਨ ਡੰਡੀ। ਨਵਾਜ਼ ਸ਼ਰੀਫ਼ ਦੇ ਪਿਤਾ ਮੀਆਂ ਸ਼ਰੀਫ਼ ਸਨ, ਜੋ ਇੱਧਰ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਜਾਤੀ ਉਮਰਾਂ ਦੇ ਵਾਸੀ ਸਨ ਡੰਡੀ। ਦੇਸ਼ ਦੀ ਵੰਡ ਹੀ ਇਸ ਪਰਿਵਾਰ ਨੂੰ ਇੱਧਰ ਭਾਰਤ ਤੋਂ ਉੱਧਰ ਪਾਕਿਸਤਾਨ ਲੈ ਗਈ ਡੰਡੀ। ਗੁਰਦੁਆਰਾ ਸਾਹਿਬ ਦੀ ਯਾਤਰਾ ਦੌਰਾਨ ਮਰੀਅਮ ਦਾ ਆਪਣੇ ਦਾਦਾ ਨੂੰ ਅਤੇ ਪਿੰਡ ਨੂੰ ਯਾਦ ਕਰਨਾ ਬੇਹੱਦ ਭਾਵੁਕ ਪਲ ਸਨ ਡੰਡੀ। ਉਸਦਾ ਉੱਥੇ ਆਪਣੇ ਪਿਤਾ ਦੀਆਂ ਭਾਵਨਾਵਾਂ ਨੂੰ ਸਾਂਝਾ ਕਰਨਾ ਵੀ ਬੇਹੱਦ ਭਾਵਪੂਰਤ ਸੀ ਡੰਡੀ। ਉਸਨੇ ਕਿਹਾ ਸੀ, ਉਸਦੇ ਪਿਤਾ ਹਮੇਸ਼ਾ ਕਹਿੰਦੇ ਹਨ ਕਿ ਸਾਨੂੰ ਆਪਣੇ ਗੁਆਂਢੀਆਂ ਨਾਲ ਨਹੀਂ ਲੜਨਾ ਚਾਹੀਦਾ ਡੰਡੀ। ਇਹ ਵੀ ਕਿ ਦੋਸਤੀ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਰੱਖਣੇ ਚਾਹੀਦੇ ਹਨ ਡੰਡੀ। ਇਹ ਵੀ ਕਿ ਆਪਣੇ ਦਿਲਾਂ ਦੇ ਦਰਵਾਜ਼ੇ ਵੀ ਖੁੱਲ੍ਹੇ ਰਹਿਣੇ ਚਾਹੀਦੇ ਹਨ ਡੰਡੀ। ਅੱਜ ਨਵਾਜ਼ ਦੇ ਛੋਟੇ ਭਰਾ ਸ਼ਹਿਬਾਜ਼ ਸ਼ਰੀਫ਼ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਹਨ ਡੰਡੀ। ਉਹਨਾਂ ਦਾ ਵੀ ਚੜ੍ਹਦੇ ਪੰਜਾਬ ਭਾਰਤ ਨਾਲ ਮੋਹ ਰਿਹਾ ਸਟਾਰਟ ਹੈ ਡੰਡੀ। ਸਾਲ ਵੀਹ ਸੌ ਤੇਰਾਂ ਵਿੱਚ ਜਦੋਂ ਸ਼ਹਿਬਾਜ਼ ਲਹਿੰਦੇ ਪੰਜਾਬ ਦੇ ਮੁੱਖ ਮੰਤਰੀ ਸਨ ਤਾਂ ਉਹਨਾਂ ਨੇ ਵਿਸ਼ੇਸ਼ ਰੂਪ ਵਿੱਚ ਇੱਧਰਲੇ ਪੰਜਾਬ ਵਿੱਚ ਕੁਝ ਦਿਨ ਬਿਤਾਏ ਸਨ ਡੰਡੀ। ਅਕਸਰ ਇਸ ਯਾਤਰਾ ਦੌਰਾਨ ਉਹ ਭਾਵੁਕ ਹੋ ਜਾਂਦੇ ਸਨ ਡੰਡੀ।
ਅੱਜ ਉਹ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਹਨ ਡੰਡੀ। ਸਾਨੂੰ ਉਹ ਭਾਵੁਕ ਪਲ ਵੀ ਯਾਦ ਹਨ, ਜਦੋਂ ਸਾਲ ਉੱਨੀ ਸੌ ਨੜਿਨਵੇਂ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਨੇ ਅੰਮ੍ਰਿਤਸਰ ਤੋਂ ਲਾਹੌਰ ਦੀ ਬੱਸ ਯਾਤਰਾ ਕੀਤੀ ਸੀ ਡੰਡੀ। ਪਾਕਿਸਤਾਨ ਨੇ ਖੁੱਲ੍ਹੀਆਂ ਬਾਹਾਂ ਨਾਲ ਉਹਨਾਂ ਦਾ ਸਵਾਗਤ ਕੀਤਾ ਸੀ ਡੰਡੀ। ਉਸ ਸਮੇਂ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ਼ ਨੇ ਦੋਹਾਂ ਦੇਸ਼ਾਂ ਦੇ ਚੰਗੇ ਭਵਿੱਖ ਦੀ ਕਾਮਨਾ ਕਰਦੇ ਹੋਏ ਕੁਝ ਸਮਝੌਤਿਆਂ ਉੱਤੇ ਸਹੀ ਵੀ ਪਾਈ ਸੀ, ਪਰ ਉਸ ਸਮੇਂ ਫ਼ੌਜ ਦੀ ਅਜਿਹੀ ਮਨਸ਼ਾ ਨਹੀਂ ਸੀ ਡੰਡੀ। ਪਾਕਿਸਤਾਨ ਦੇ ਫ਼ੌਜ ਮੁਖੀ ਜਨਰਲ ਪਰਵੇਜ਼ ਮੁਸ਼ੱਰਫ ਨੇ ਕਾਰਗਿਲ ਦੀਆਂ ਪਹਾੜੀਆਂ ਉੱਤੇ ਘੁਸਪੈਠ ਕਰਵਾ ਕੇ ਮਾਹੌਲ ਨੂੰ ਜ਼ਹਿਰੀਲਾ ਹੀ ਨਹੀਂ ਬਣਾ ਦਿੱਤਾ ਸੀ, ਸਗੋਂ ਦੋਹਾਂ ਦੇਸ਼ਾਂ ਵਿੱਚ ਇਸ ਮਸਲੇ ਉੱਤੇ ਜੰਗ ਵੀ ਸ਼ੁਰੂ ਹੋ ਗਈ ਸੀ, ਜਿਸ ਦੀ ਭੇਟ ਨਵਾਜ਼ ਸ਼ਰੀਫ਼ ਵੀ ਚੜ੍ਹ ਗਏ ਸਨ ਡੰਡੀ। ਅੱਜ ਵੀ ਚਾਹੇ ਪਾਕਿਸਤਾਨ ਵਿੱਚ ਲੋਕਾਂ ਵੱਲੋਂ ਚੁਣੀ ਹੋਈ ਸਰਕਾਰ ਦੇ ਮੁਖੀ ਸ਼ਹਿਬਾਜ਼ ਸ਼ਰੀਫ਼ ਹਨ, ਪਰ ਹਮੇਸ਼ਾ ਵਾਂਗ ਅਜਿਹਾ ਪ੍ਰਭਾਵ ਵੀ ਕਾਇਮ ਹੈ ਕਿ ਉੱਥੇ ਕੋਈ ਵੀ ਹਕੂਮਤ ਹੋਵੇ, ਪਰ ਉਹ ਚੱਲਦੀ ਤਾਂ ਫ਼ੌਜ ਦੀ ਰਜ਼ਾ ਅਨੁਸਾਰ ਹੀ ਹੈ ਡੰਡੀ। ਵੀਹ ਸੌ ਚੌਦਾਂ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਬਣਦਿਆਂ ਹੀ ਸਟਾਪ।